ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ। ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ। ਜੇ ਤੁਸੀਂ ਕੱਲ੍ਹ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ ਨੌਂ ਸੌ ਇਕਤਾਲੀ ਕਰੋੜ ਰੁਪਇਆ ਕੱਲ੍ਹ ਕਰਜ਼ਾ ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ। ਉਹਦੇ ਬਾਅਦ ਲਾਊਗਾ ਕੌਣ? ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ। ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ। ਜੇ ਤੁਸੀਂ ਕੱਲ੍ਹ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ ਨੌਂ ਸੌ ਇਕਤਾਲੀ ਕਰੋੜ ਰੁਪਇਆ ਕੱਲ੍ਹ ਕਰਜ਼ਾ ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ। ਉਹਦੇ ਬਾਅਦ ਲਾਊਗਾ ਕੌਣ? ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ। ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ। ਜੇ ਤੁਸੀਂ ਕੱਲ੍ਹ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ ਨੌਂ ਸੌ ਇਕਤਾਲੀ ਕਰੋੜ ਰੁਪਇਆ ਕੱਲ੍ਹ ਕਰਜ਼ਾ ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ। ਉਹਦੇ ਬਾਅਦ ਲਾਊਗਾ ਕੌਣ? ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ।
ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ। ਜੇ ਤੁਸੀਂ ਕੱਲ੍ਹ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ ਨੌਂ ਸੌ ਇਕਤਾਲੀ ਕਰੋੜ ਰੁਪਇਆ ਕੱਲ੍ਹ ਕਰਜ਼ਾ ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ ਤਿੰਨ ਸਾਲਾਂ 'ਚ ਤਾਂ ਤਾਂ ਤਿੰਨ ਚਾਰ ਸੌ ਕਰੋੜ ਇਕੱਠਾ ਅ, ਕਰਜ਼ਾ ਲੈ ਲੈਣਗੇ, ਉਹਦੇ ਬਾਅਦ ਲਾਹੂਗਾ ਕੌਣ?